ਪਿੰਡ ਵਿੱਚ ਸਰਪੰਚ ਨੇ ਗਰੰਤੀ ਸਿੰਘਾਂ ਨੂੰ ਕੀਤਾ ਸੋਨੇ ਦੀਆਂ ਮੁੰਦਰੀਆਂ ਨਾਲ ਸਨਮਾਨਿਤ ਨਵੇਂ ਬਣੇ ਸਰਪੰਚ ਨੇ ਸਰ ਜੀ ਅਨੋਖੀ ਮਿਸਾਲ ਮਾਮਲਾ ਸਮਰਾਲਾ ਦੇ ਨੇੜੇ ਦੀ ਕਿ ਪਿੰਡ ਗੜੀਬੇੜ ਦਾ ਲੈਲਾ ਤੂੰ ਸਰਪੰਚੀ ਵੇ ਸਰਕਾਰੀ ਪੈਸਾ ਖਾਵਾਂਗੇ ਇਹ ਗੀਤ ਤਾਂ ਅਕਸਰ ਪੰਚਾਇਤੀ ਵੋਟਾਂ ਆਉਂਦੀਆਂ ਸਭ ਨੇ ਸੁਣਿਆ ਹੋਊਗਾ ਪਰ ਹੁਣ ਸਮਾਂ ਬਦਲਦਾ ਜਾ ਰਿਹਾ ਹੈ ਨਵੇਂ ਸਰਪੰਚ ਬਦਲ ਰਹੇ ਤੇ ਨਵੀਂ ਸੋਚ ਦੇ ਨਾਲ ਪਿੰਡਾਂ 'ਚ ਕੰਮ ਕਰਨ ਲਈ ਅਗਿਆ ਰਹੇ ਨੇ ਅਜਿਹਾ ਇੱਕ ਮਾਮਲਾ ਸਮਰਾਲਾ ਦੇ ਨਜ਼ਦੀਕੀ ਪਿੰਡ ਗੜੀਬੇੜ ਦਾ ਸਾਹਮਣੇ ਆਇਆ ਜਿੱਥੇ ਸਰਪੰਚ ਨੇ ਇੱਕ ਅਰ ਵਿੱਚ ਗ੍ਰਹਿ ਪ੍ਰਵੇਸ਼ ਤੇ ਸ਼੍ਰੀ ਖੰਡਪਾਤ ਸਾਹਿਬ ਕਰਵਾਇਆ ਤੇ ਪੰਜ ਗਰੰਥੀ ਸਿੰਘਾਂ ਨੂੰ ਸੋਨੇ ਦੀਆਂ ਮੁੰਦਰੀਆਂ ਦੇ ਕੇ ਸਨਮਾਨਿਤ ਕੀਤਾ ਜਦੋਂ ਸਰਪੰਚ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਅਸੀਂ ਵਿਆਹ ਸ਼ਾਦੀਆਂ ਦੇ ਉਕਤੇ ਤਾਂ ਭਾਵੇਂ ਲੱਖਾਂ ਰੁਪਏ ਲਾ ਦਿੰਨੇ ਹਾਂ ਪਰ ਅਸੀਂ ਗਰੰਥੀ ਸਿੰਘਾਂ ਦਾ ਕੋਈ ਵੀ ਸਨਮਾਨ ਨਹੀਂ ਕਰਦੇ ਪਾਵੇਂ ਸਾਨੂੰ ਸਵੇਰੇ 4 ਵਜੇ ਉੱਠ ਕੇ ਗੁਰਬਾਣੀ ਸੁਣਾਉਂਦੇ ਨੇ ਤੇ ਨਾਲ ਸਾਡੇ ਪਿੰਡ ਦੀ ਸੁੱਖ ਮੰਗਦੇ ਨੇ ਜਦੋਂ ਗਰੰਤੀ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਪਿਛਲੇ 24 ਸਾਲ ਤੋਂ ਗੁਰੂ ਘਰ ਵਿੱਚ ਸੇਵਾ ਨਿਭਾ ਰਹੇ ਨੇ ਪਰ ਪਿਛਲੇ 24 ਸਾਲ ਦੇ ਵਿੱਚ ਅਜੇ ਹਾਲ ਕੋਈ ਵੀ ਸਨਮਾਨ ਉਹਨਾਂ ਨੂੰ ਨਹੀਂ ਮਿਲਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਪਾਲਿਆਰ ਸਿੰਘ ਗੜੀ ਬੇਡ ਤੋਂ ਸਰਪੰਚ ਬੇਨਤੀ ਕਰਦਾ ਕਿ ਮੈਨੂੰ ਗੜੀ ਬੇਡ ਦੀ ਸੰਗਤ ਨੇ ਬਹੁਤ ਸੰਜੋਗ ਦੇ ਕੇ ਸਰਪੰਚ ਚੁਣਿਆ ਮੈਂ ਸਾਰੇ ਸੰਗਤ ਦਾ ਧੰਨਵਾਦ ਕਰਦਾ ਹਾਂ ਗਰੰਥੀ ਸਿੰਘਾਂ ਦੀ ਭਾਵਨਾ ਇਸ ਕਰਕੇ ਸਨਮਾਨਿਤ ਕੀਤਾ ਗਿਆ ਕਿ ਗਰੰਥੀ ਸਿੰਘਾਂ ਨੂੰ ਹਰੇਕ ਅੱਜਕੱਲ ਦੇ ਦੌਰ ਦੇ ਵਿੱਚ ਬਹੁਤ ਨੀਵਾ ਦੇਖ ਰਹੇ ਨੇ ਸਨਮਾਨ ਕਰਨ ਦਾ ਇਰਾਦਾ ਸਾਡਾ ਤਾਂ ਇਹ ਵੀ ਗਰੰਥੀ ਸਿੰਘਾਂ ਦਾ ਗੁਰੂ ਘਰ ਦੇ ਵਜੀਰ ਨੇ ਤਾਂ ਵੱਧ ਤੋਂ ਵੱਧ ਸਤਿਕਾਰ ਕੀਤਾ ਜਾਵੇ ਕਿਉਂਕਿ ਇਸ ਲੈਂਡ ਦੇ ਵਿੱਚ ਜੇ ਸਤਿਕਾਰ ਕਰਾਂਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਗਰੰਥੀ ਸਿੰਘ ਬੱਚੇ ਜਿਹੜੇ ਨੇ ਇਸ ਲੈਂਡ ਵਿੱਚ ਪੈਣਗੇ ਨਸ਼ਿਆਂ ਤੋਂ ਦੂਰ ਹੋਣਗੇ ਕਿਉਂਕਿ ਨਸ਼ੇ ਬਹੁਤ ਵੱਧ ਚੁੱਕੇ ਨੇ ਕੋਈ ਵੀ ਗਰੰਥੀ ਸਿੰਘ ਦੀ ਲੈਂਡ ਦੇ ਵਿੱਚ ਬੱਚਾ ਤਿਆਰ ਹੋਣ ਨੂੰ ਰਾਜ਼ੀ ਨਹੀਂ ਹੈ ਜੇ ਆਪਾਂ ਗ੍ਰੰਥੀ ਸਿੰਘਾਂ ਦਾ ਵੱਧ ਤੋਂ ਵੱਧ ਸਤਿਕਾਰ ਕਰਾਂਗੇ ਤੇ ਬੱਚੇ ਇਧਰ ਨੂੰ ਜੁੜਨਗੇ ਨਸ਼ਿਆਂ ਤੋਂ ਦੂਰ ਹੋਣਗੇ ਇਹ ਭਾਵਨਾ ਕਰਕੇ ਗ੍ਰੰਥੀ ਸਿੰਘਾਂ ਦਾ ਸਤਿਕਾਰ ਕੀਤਾ ਜਿਹੜਾ ਸਮਾਗਮ ਕਰਵਾਇਆ ਗਿਆ ਸੀ ਘਰ ਦੇ ਵਿੱਚ ਕਿਸ ਮਕਸਦ ਕਰਵਾਇਆ ਸੀ ਸਮਾਗਮ ਕਰਵਾਉਣ ਦਾ ਮਸਕੂਦ ਇਹ ਸੀ ਵੇਖੋ ਪਿੰਡ ਦੇ ਲੋਕਾਂ ਨੇ ਬਹੁਤ ਸੰਯੋਗ ਦੇ ਕੇ ਮੈਨੂੰ ਚੁਣਿਆ ਮੈਂ ਪਿੰਡ ਦੀ ਸੰਗਤ ਦਾ ਤੇ ਭੈਣ ਭਰਾਵਾਂ ਦਾ ਧੰਨਵਾਦ ਕਰਨ ਲਈ ਸਮਾਗਮ ਘਰ ਵਿੱਚ ਰੱਖਿਆ ਗਿਆ ਸੀ ਤੇ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕੀਤਾ ਹੁੰਦਿਆਂ ਬਾਣ ਤੋਂ ਪਹਿਲਾਂ ਬਿਲਕੁਲ ਵੀ ਤੁਸੀਂ ਗ੍ਰੰਥੀ ਸਿੰਘਾਂ ਨੂੰ ਦੱਸਿਆ ਨਹੀਂ ਸੀ ਕੀ ਸੀਗਾ ਜੀ ਉਹ ਦੇਖੋ ਜੀ ਇਹ ਗੱਲ ਹੈ ਵੀ ਗ੍ਰੰਥੀ ਸਿੰਘਾ ਦਾ ਸਨਮਾਨ ਕਰਨ ਦਾ ਵਿਚਾਰ ਜਿਹੜਾ ਹੈ ਉਹ ਸਾਡੇ ਬੱਚਿਆਂ ਦਾ ਸੀ ਵਿਦੇਸ਼ ਤੋਂ ਠੀਕ ਹੈ ਜੀ ਬੱਚਿਆਂ ਦੇ ਮਨ ਦੇ ਵਿੱਚ ਆਈ ਉਹਨਾਂ ਨੇ ਕਿਹਾ ਵੀ ਪਹਿਲ ਦੇ ਆਧਾਰ ਤੇ ਸਭੋਂ ਅਸੀਂ ਇਸ ਗੱਲ ਦੀ ਥੋੜੀ ਜਿਹੀ ਮਾਫੀ ਮੰਗਦੇ ਆ ਕਿ ਅਸੀਂ ਜਿਹੜੇ ਰਾਗੀ ਜਥਾ ਆਇਆ ਸੀ ਉਹਨਾਂ ਦਾ ਸਾਡੇ ਤੋਂ ਪ੍ਰੋਪਰ ਸਨਮਾਨ ਨਹੀਂ ਹੋਇਆ ਕਿਉਂਕਿ ਉਹਨਾਂ ਨੂੰ ਅਸੀਂ ਜੋ ਵੀ ਭੇਟਾ ਦਿੱਤੀ ਹੈ ਸਾਡੇ ਵੱਲੋਂ ਜਾਇਜ਼ ਨਹੀਂ ਸੀ ਕਿਉਂਕਿ ਬਹੁਤ ਘੱਟ ਭੇਟਾ ਸੀ ਪਰ ਜਿੰਨੀ ਉਹਨਾਂ ਦੀ ਬਣਦੀ ਸੀ ਉਦੋਂ ਵੱਧ ਦੇਣੀ ਚਾਹੀਦੀ ਇਸ ਕਰਕੇ ਅਸੀਂ ਤਾਂ ਕਹਿੰਦੇ ਆ ਵੀ ਜਿਹੜਾ ਵੀ ਜਥਾ ਸਾਨੂੰ ਗੁਰਬਾਣੀ ਨਾਲ ਜੋੜਦਾ ਗੁਰੂ ਘਰ ਨਾਲ ਜੋੜਦਾ ਉਹਨਾਂ ਦਾ ਵੱਧ ਤੋਂ ਵੱਧ ਸਤਿਕਾਰ ਕਰਾ ਤੇ ਕੀਤਾ ਜਾਵੇ ਜਿਵੇਂ ਪਿੰਡਾਂ ਦੇ ਵਿੱਚ ਦੋ ਦੋ ਤਿੰਨ ਤਿੰਨ ਗੁਰੂ ਘਰ ਹੁੰਦੇ ਨੇ ਠੀਕ ਹੈ ਜੀ ਆਪਣੇ ਪਿੰਡ ਵਿੱਚ ਐਸਾ ਜਿਹਾ ਕੋਈ ਹੈ ਨਹੀਂ ਜੀ ਆਪਣੇ ਪਿੰਡ ਵਿੱਚ ਹਜੇ ਤੱਕ ਤਾਂ ਦੇਖੋ ਜੀ ਇੱਕ ਆਪਣਾ ਗੁਰੂ ਘਰ ਹੈ ਬਾਕੀ ਤਾਂ ਚਲੋ ਆਪਣੇ ਰਵਿਦਾਸ ਜੀ ਦਾ ਗੁਰੂ ਘਰ ਹੈ ਉਹ ਆਪਾਂ ਮਹਾਰਾਜ ਕਿਰਪਾ ਕਰੇ ਤਿਆਰ ਜਰੂਰ ਕਰਾਂਗੇ ਕਿਉਂਕਿ ਹਰੇਕ ਆਪਣੀ ਭਾਵਨਾ ਦਾ ਸਦਕਾ ਹਰੇਕ ਆਪਣੀ ਜਾਤ ਬਰਾਦਰੀ ਦੇ ਸਦਕਾ ਜੋ ਵੀ ਆਪਣਾ ਕਰਦਾ ਵਧੀਆ ਕਰਦਾ ਕਿਉਂਕਿ ਮਾਰਾ ਕੋਈ ਵੀ ਨਹੀਂ ਜਿੱਥੇ ਵੀ ਆਪਾਂ ਨਮਸਕਾਰ ਕਰਾਂਗੇ ਗੁਰੂ ਮਹਾਰਾਜ ਦਾ ਸਰੂਪ ਹੋਵੇਗਾ ਉੱਥੇ ਨਮਸਕਾਰ ਕਰਨਾ ਜ਼ਰੂਰੀ ਹੈ ਕਿਉਂਕਿ ਦਸਾਂ ਗੁਰੂਆਂ ਦੀ ਬਾਣੀ ਵਿੱਚ 15 ਭਗਤਾਂ ਦੀ ਬਾਣੀ ਦਰਜ ਹੈ ਕਿਉਂਕਿ ਜਿੱਥੇ ਗੁਰੂਆਂ ਦੀ ਬਾਣੀ ਦੇ ਵਿੱਚ ਭਗਤ ਆ ਗਏ ਉੱਥੇ ਨਮਸਕਾਰ ਕਰਨਾ ਆਪਣਾ ਫਰਜ਼ ਬਣਦਾ ਪਿੰਡ ਦੀ ਭਾਈਚਾਰਕ ਸਾਂਝ ਨੂੰ ਕਿਸ ਤਰ੍ਹਾਂ ਦੇਖਦੇ ਪਿੰਡ ਦੀ ਭਾਈਚਾਰਕ ਸਾਂਝ ਬਹੁਤ ਵਧੀਆ ਕਿਉਂਕਿ ਹਰੇਕ ਨਗਰ ਦੇ ਵਿੱਚ ਮੈਂ ਤਾਂ ਕਹਿੰਦਾ ਸਾਡੇ ਪਿੰਡ ਵਰਗਾ ਸਤਿਕਾਰ ਤੇ ਮਾਣ ਹੋਣਾ ਚਾਹੀਦਾ ਹੈ ਅਪ ਸਾਡਾ ਕਿਸੇ ਨਾਲ ਕਿਸੇ ਤਰ੍ਹਾਂ ਦਾ ਕੋਈ ਵਿਕਤਰਾ ਨਹੀਂ ਅਸੀਂ ਤਾਂ ਹਰੇਕ ਨਾਲ ਭਾਈਚਾਰੇ ਦੇ ਨਾਲ ਰਹਿ ਕੇ ਖੁਸ਼ ਹਾਂ ਕਿਉਂਕਿ ਭਾਈਚਾਰੇ ਨੇ ਸਾਨੂੰ ਵੋਟਾਂ ਦੇ ਕੇ ਸਰਪੰਚ ਬਣਾਇਆ ਤੇ ਚੁਣਿਆ ਅਸੀਂ ਨਾ ਹੀ ਕੋਈ ਸਾਡੇ ਐਂਟੀ ਪਾਰਟੀ ਜਾਂ ਕਿਸੇ ਦਾ ਵੀ ਵਿਰੋਧ ਨਹੀਂ ਕਰਦੇ ਕਿਉਂਕਿ ਉਹ ਵੀ ਸਾਡੇ ਭਾਈਚਾਰੇ ਹਨ ਕਿਉਂਕਿ ਅਸੀਂ ਤਾਂ ਕਹਿੰਦੇ ਹਰੇਕ ਪਿੰਡ ਦੇ ਵਿੱਚ ਇਕਤਾ ਬਣ ਕੇ ਤੇ ਗਾਹਾਂ ਨੂੰ ਆਣ ਵਾਲੇ ਸਮਝ ਦੇ ਵਿੱਚ ਸਰਬਤੰਤੀ ਨਾਲ ਸਰਪੰਚ ਚੁਣੇ ਜਾਣ ਧੰਨਵਾਦ ਕਰਦੇ ਹਾਂ ਜਿਹੜਾ ਤੁਸੀਂ ਸਮਾਗਮ ਕਰਾਇਆ ਸੀ ਉਹ ਬਿਲਕੁਲ ਰਾਜਨੀਤੀ ਤੋਂ ਰਹਿਤ ਸੀ ਪਿੰਡ ਵਾਸੀਓ ਸੀ ਕੀ ਕਹੋਗੇ ਨਹੀਂ ਇਹ ਦੇਖੋ ਜੀ ਜੋ ਅਸੀਂ ਪ੍ਰੋਗਰਾਮ ਕਰਾਇਆ ਉਹਦੇ ਵਿੱਚ ਸਾਡੇ ਪਿੰਡ ਵਾਲਿਆਂ ਨੇ ਸਾਨੂੰ ਵੋਟਾਂ ਦੇ ਕੇ ਸਤਿਕਾਰ ਮਾਨ ਕੀਤਾ ਤੇ ਪਿੰਡ ਵਾਲਿਆਂ ਦਾ ਹੀ ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ ਕਿਉਂਕਿ ਇਹਦੇ ਵਿੱਚ ਰਾਜਨੀਤੀ ਦਾ ਕੋਈ ਲੈਣ ਦੇਣ ਨਹੀਂ ਸੀ ਅੱਜ ਹੋਰ ਪਿੰਡ ਵਾਸੀਆਂ ਨੂੰ ਕੀ ਸੰਦੇਸ਼ ਹੈ ਤੁਹਾਡਾ ਪਿੰਡ ਵਾਸੀਆਂ ਨੂੰ ਤੇ ਇਸ ਦੇ ਦੇਖੋ ਵੀ ਜਦੋਂ ਵੀ ਗੁਰੂ ਘਰ ਦੇ ਵਿੱਚੋਂ ਗੁਰਦੁਆਰਾ ਸਾਹਿਬ ਤੋਂ ਕਦੇ ਵੀ ਖਨਪਰ ਸਾਹਿਬ ਘਰਾਂ ਦੇ ਵਿੱਚ ਕਰਾਨੇ ਆ ਤੇ ਗਰੰਥੀ ਸਿੰਘਾਂ ਦਾ ਮਾਣ ਸਨਮਾਨ ਜ਼ਰੂਰ ਕਰਿਆ ਕਰੋ ਵੱਧ ਚੜ ਕੇ ਜਿੰਨੇ ਜੋਗੇ ਵੀ ਹੋ ਉਹਨਾਂ ਨੂੰ ਸਨਮਾਨ ਉਹਨਾਂ ਦਾ ਬਣਦਾ ਹੱਕ ਦਿਆ ਕਰੋ ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਪਿੰਡ ਦੇ ਵਿੱਚੋਂ ਨਸ਼ਾ ਰਹਿਤ ਹੋਵੇ ਤੇ ਨਸ਼ਿਆਂ ਤੋਂ ਬੱਚੇ ਦੂਰ ਹੋਣ ਬੱਚਿਆਂ ਨੂੰ ਇਸ ਲਾਈਨ ਦੀ ਸੇਧ ਮਿਲੇ ਤੇ ਬੱਚੇ ਗਰੰਥੀ ਸਿੰਘ ਬਣਨ ਤੇ ਗੁਰੂ ਦੇ ਲੜ ਲੱਗিয়ে ਕਿਉਂਕਿ ਆਉਣ ਵਾਲਾ ਸਮਾਂ ਬਹੁਤ ਭਿਆਨਕ ਹੈ ਇਸ ਕਰਕੇ ਆਪਾਂ ਤਾਂ ਇਹੀ ਕਹਿੰਨੇ ਆਂ ਕਿ ਪਿੰਡ ਵਿੱਚੋਂ ਹਰ ਇੱਕ ਤਰ੍ਹਾਂ ਦੀ ਜੋ ਕ੍ਰੈਤੀ ਆ ਉਹ ਦੂਰ ਹੋਣੀ ਚਾਹੀਦੀ ਹੈ ਤੇ ਭਾਈਚਾਰੇ ਦੀ ਸਾਂਝ ਬਣਨੀ ਚਾਹੀਦੀ ਹੈ ਪਿੰਡ ਦੇ ਵਿਕਾਸ ਨੂੰ ਲੈ ਕੇ ਪਿੰਡ ਦੇ ਵਿੱਚ ਦੇਖੋ ਜੀ ਹਜੇ ਤਾਂ ਨਵਾਂ-ਨਵਾਂ ਆਪਾਂ ਨੂੰ ਚੁਣਿਆ ਗਿਆ ਆਪਣੇ ਤਾਂ ਦਿਲੋਂ ਇਹੀ ਆ ਵੀ ਪਿੰਡ ਦਾ ਵਿਕਾਸ ਜ਼ਰੂਰੀ ਹੈ ਕਿਉਂਕਿ ਜੋ ਵੀ ਸਰਪੰਚ ਸਾਹਿਬ ਨੇ ਪਿਛਲਿਆਂ ਨੇ ਕੀਤੇ ਆ ਬਹੁਤ ਵਧੀਆ ਕੀਤਾ ਪਰ ਜੋ ਵੀ ਰਹਿੰਦੀਆਂ ਕਮੀਆਂ ਨੇ ਉਹਨਾਂ ਨੂੰ ਆਪਾਂ ਦੂਰ ਕਰਕੇ ਪਿੰਡ ਦਾ ਵਿਕਾਸ ਕਰੀਏ ਤੇ ਸਾਂਝਤਾ, ਏਕਤਾ ਭਾਈਚਾਰਾ ਬਣਾ ਕੇ ਰੱਖੀਏ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਪੱਤੇ ਦਾਸ ਦਾ ਨਾਮ ਸੁਖਵਿੰਦਰ ਸਿੰਘ ਹੈ ਜੀ ਅਸੀਂ ਤਕਰੀਬਨ ਇੱਥੇ 2001 ਤੋਂ 23-24 ਸਾਲ ਤੋਂ ਜੁੜੀ ਦੀ ਸੇਵਾ ਨਿਭਾ ਰਹੇ ਹਾਂ ਸੋ ਨਵੇਂ ਬਣੇ ਸਰਪੰਚ ਸਾਹਿਬ ਨੇ ਜੋ ਮੁੰਡਿਆਂ ਨਾਲ ਸਲਮਾਨਤ ਕੀਤਾ ਹੈ ਇਹ ਪਹਿਲੀ ਵਾਰ ਹੋਇਆ ਹੈ ਕਿਉਂਕਿ ਇਦਾਂ ਦਾ ਨਾ ਤਾਂ ਇਲਾਕੇ ਦੇ ਵਿੱਚ ਪਹਿਲਾਂ ਕਦੀ ਹੋਇਆ ਸੀ ਨਾ ਹੀ ਕਦੀ ਸੁਣ ਦੇ ਵਿੱਚ ਆਇਆ ਸੀ ਸੋ ਸਰਪੰਚ ਸਾਹਿਬ ਨੇ ਉਹਨਾਂ ਨੇ ਸਾਨੂੰ ਦੱਸਿਆ ਵੀ ਨਹੀਂ ਉਹਨੇ ਕਿਹਾ ਖੰਡਪੜ ਸਾਹਿਬ ਆਪਾਂ ਆਰੰਭ ਕਰਉਣਾ ਸ਼ੁਕਰਾਨੇ ਦਾ ਤੇ ਜਦੋਂ ਉਹਨਾਂ ਨੇ ਰਮਾਲ ਸਾਹਿਬ ਲੈ ਕੇ ਆਏ ਉਹਦੇ ਥੱਲੇ ਰੱਖਿਆ ਸੀ ਉਹਨਾਂ ਨੇ ਤਾਂ ਉਹਨਾਂ ਨੂੰ ਅਸੀਂ ਜਾ ਕੇ ਰਮਾਲ ਸਾਹਿਬ ਜਦੋਂ ਮਹਾਰਾਜ ਨੂੰ ਅంగੀਕਾਰ ਕੀਤਾ ਤੇ ਉਦੋਂ ਬਾਅਦ ਜਾ ਕੇ ਪੁੱਛਿਆ ਉਹਨਾਂ ਨੂੰ ਵੀ ਸਰਪੰਚ ਸਾਹਿਬ ਇਹ ਮੁੰਡੀਆਂ ਉਹ ਕਹਿੰਦੇ ਨਹੀਂ ਇਹ ਸਿੰਘਾਂ ਦੀਆਂ ਨੇ بس ਉਹਨਾਂ ਨੇ ਸਾਨੂੰ ਮੂੰਹ ਬੋਲ ਕੇ ਹੀ ਗੱਲ ਨਹੀਂ ਕਹੀ ਇਹ ਬਹੁਤ ਉਹਨਾਂ ਦੀ ਇਤਰਾਜ਼ ਦਿਲੀ ਏ ਜਿਹੜੀ ਭਾਮਨਾ ਦੇ ਗੁਰੂ ਮਾਰਜਾ ਕਿਰਪਾ ਕਰਨ ਉਹਨਾਂ ਨੂੰ ਤਰੱਕੀ ਕਾਮਯਾਬੀ ਬਖਸ਼ਿਸ਼ ਕਰਨ ਅਤੇ ਜਿਹੜਾ ਉਹਨਾਂ ਨੇ ਸਮਾ ਮਿਲਿਆ ਸਰਪੰਚ ਜੀ ਦਾ ਗੁਰੂ ਮਾਰਜਾ ਆਪਸਾਈ ਹੋਣ ਪਿੰਡ ਦੀ ਵੀ ਸੇਵਾ ਜਿਹੜੀ ਜਿਵੇਂ ਉਹਨਾਂ ਨੇ ਸਿੰਘਾਂ ਦੀ ਸੇਵਾ ਕੀਤੀ ਹੈ ਇਸੇ ਤਰ੍ਹਾਂ ਪਿੰਡ ਦੀ ਵੀ ਉਹਨੇ ਸੇਵਾ ਨੂੰ ਆਣ ਤੇ ਕਰਨਗੇ ਵਧੀਆ ਸਤਪਲਿਹਾਰ ਸਿੰਘ ਸਰਪੰਚ ਨੇ ਸੋ ਗੁਰੂ ਮਾਰਜਾ ਨੂੰ ਕਿਰਪਾ ਕਰੇ ਦੇਸ਼ ਪ੍ਰਦੇਸ਼ ਵਿੱਚ ਬੱਤੀ ਨੂੰ ਚੜ੍ਹਦੀ ਕਲਾ ਵਿੱਚ ਸਥ ਸਥ ਕਰੇ ਸੰਗਤ ਨੂੰ ਹੋਰ ਕੀ ਸੰਦੇਸ਼ ਹੈ ਸੰਗਤ ਨੂੰ ਸੰਦੇਸ਼ ਹੈ ਜੀ ਬਹੁਤ ਵਧੀਆ ਜਿਵੇਂ ਹੁਣ ਸਰਪੰਚ ਸਾਹਿਬ ਨੇ ਸਾਡੇ ਗੜੀ ਬੇਟ ਦੇ ਨੇ ਉਪਰਾਲਾ ਕੀਤਾ ਹੈ ਸਾਡੇ ਗੜੀ ਬੇਟ ਵਿੱਚ ਵੈਸੇ ਤਾਂ ਬਹੁਤ ਸਤਿਕਾਰ ਕਰਦੇ ਗ੍ਰੰਤੀ ਸਿੰਘ ਦਾ ਹੋਰ ਕਈ ਨਗਰਾਂ ਦੇ ਵਿੱਚ ਗੱਲਾਂ ਸੁਣਨ ਵਿੱਚ ਆਉਂਦੀਆਂ ਨੇ ਜੋ ਗ੍ਰੰਤੀ ਸਿੰਘਾਂ ਦਾ ਸਤਿਕਾਰ ਜਿਹੜਾ ਮਾਨ ਸਤਿਕਾਰ ਉਹਨਾਂ ਨਹੀਂ ਦਿੱਤਾ ਜਾਂਦਾ ਸੋ ਇਹਦੇ ਨਾਲ ਹੋਰ ਜਿਹੜੇ ਇਲਾਕੇ ਦੇ ਵਿੱਚ ਪਿੰਡ ਹਨ ਉਹਨਾਂ ਨੂੰ ਵੀ ਸਰਪੰਚ ਸਾਹਿਬ ਨਵੀਆਂ ਪੰਚਾਇਤਾਂ ਬਣੀਆਂ ਉਹਨਾਂ ਨੂੰ ਵੀ ਸੰਗਤ ਨੂੰ ਵੀ ਇੱਕ ਵਧੀਆ ਸੰਦੇਸ਼ ਜਾਵੇਗਾ ਵੀ ਜਿਵੇਂ ਗੜੀ ਬੇਟ ਨੇ ਗੰਥੀ ਸਿੰਘਾਂ ਨੂੰ ਸਨਮਾਨਤ ਕੀਤਾ ਹੈ ਸਰਪੰਚਾਂ ਨੇ ਮੱਗਰ ਨੇ ਉਸੇ ਤਰ੍ਹਾਂ ਹੀ ਉਹ ਵੀ ਪਿੰਡ ਜਿਹੜੇ ਇਹਦੀ ਲੀਤ ਚੱਲਣਗੇ ਤੇ ਜਿਹੜਾ ਗੰਥੀ ਸਿੰਘਾਂ ਦਾ ਮਾਨ ਸਤਕਾਰ ਜਿਹੜਾ ਬਣਦਾ ਉਹ ਹੋਰ ਵਧੇਗਾ ਜੀ ਸੁਭਾਅ ਕਿਸ ਤਰ੍ਹਾਂ ਦਾ ਸਰਪੰਚ ਸਾਹਿਬ ਸਰਪੰਚ ਸਾਹਿਬ ਦਾ ਸੁਭਾਅ ਜਿਹੜਾ ਬਹੁਤ ਵਧੀਆ ਜੀ ਤੁਸੀਂ ਆਪ ਵੀ ਇਸ ਗੱਲ ਦਾ ਅੰਦਾਜ਼ਾ ਲਾ ਸਕਦੇ ਹੋ ਜਦੋਂ ਕਿਸੇ ਨੇ ਕੋਈ ਮਾਇਆ ਖਰਚ ਕੇ ਜਿਚ ਲਿਆਂਦੀ ਹੋਵੇ ਤਾਂ ਉਹ ਪਹਿਲਾਂ ਇਹ ਗੱਲ ਕਹਿੰਦਾ ਜੀ ਬਾਬਾ ਜੀ ਮੈਂ ਲੈ ਕੇ ਆਇਆ ਪਰ ਅਸਾਂ ਪੰਜ ਸਾਵਣ ਦੇ ਸਾਨੂੰ ਇਹ ਦੱਸਿਆ ਹੀ ਨਹੀਂ ਅਸੀਂ ਤਾਂ ਆਪ ਉਹਨਾਂ ਨੂੰ ਪੁੱਛਿਆ ਜਾ ਕੇ ਬੈਠੇ ਸਨ ਸੰਗਤ ਦੇ ਵਿੱਚ ਤੋਨ ਜਾ ਕੇ ਪੁੱਛਿਆ ਵੀ ਮਹਾਰਾਜ ਜੀ ਜਿਹੜੀਆਂ ਆਹ ਪੰਜ ਮੁੰਦੀਆਂ ਰੱਖੀਆਂ ਨੇ ਸਾਨੂੰ ਰੰਬ ਤੋਂ ਲੈ ਕੇ ਮੱਜਤ ਭੋਗ ਦੀ ਅਰਦਾਸ ਤੱਕ ਨਹੀਂ ਪਤਾ ਲੱਗਿਆ ਜੀ ਤੇ ਭੋਗ ਦੀ ਅਰਦਾਸ ਤੋਂ ਪਹਿਲਾਂ ਜਦੋਂ ਅਸੀਂ ਪ੍ਰਮਾਲ ਸਾਹਿਬਾਂ ਨਾਲ ਆਇਆ ਮਹਾਰਾਜ ਨੂੰ ਉਦੋਂ ਸਾਨੂੰ ਪਤਾ ਲੱਗਿਆ ਫਿਰ ਜਾ ਕੇ ਉਹਨਾਂ ਨੂੰ ਪੁੱਛਿਆ ਤੇ ਉਸ ਤੋਂ ਅੰਦਾਜ਼ਾ ਲਾ ਸਕਦਾ ਵੀ ਸੁਹਾਗ ਉਹਨਾਂ ਦਾ ਬਹੁਤ ਵਧੀਆ ਹੈ ਤੇ ਗੁਰੂ ਮਹਾਰਾਜ ਸੁਕਰਾਨੇ ਦੇ ਵਿੱਚ ਗੁਰੂ ਮਹਾਰਾਜ ਦੀ ਤਾਬਿਆਂ ਦੇ ਵਿੱਚ ਰਹਿੰਦੇ ਨੇ ਅੱਗੇ ਦੇ ਵਿੱਚ ਰਹਿੰਦੇ ਨੇ